ਇੱਕ ਟਰੱਕ ਸੀਗਾ ਐਚ ਆਰ ਅਠਵੰਜਾ ਏ ਪੈਂਤੀ ਅੱਸੀ, ਇਹਨੂੰ ਰੋਕ ਕੇ ਚੈੱਕ ਕੀਤਾ ਤਾਂ ਇਹਦੇ ਵਿੱਚੋਂ ਜਿਹੜੀ ਹੈਗੀ ਹੈ ਇਹ ਆਪਣੀ ਇੰਡੀਅਨ ਮੇਡ ਫੋਰਨ ਲਿਕਰ ਜਿਹੜੀ ਵਿਸਕੀ ਹੈ ਇੰਪੀਰੀਅਲ ਬਲੂ, ਉਹ ਮਿਲੀ ਹੈਗੀ ਹੈ। ਤਕਰੀਬਨ ਹੁਣ ਤੱਕ ਸਾਢੇ ਚਾਰ ਸੌ ਪੇਟੀ ਦਾ ਉਤਰਿਆ ਹੀ, ਬਾਕੀ ਹਲੇ ਅੱਧਾ ਕੁ ਟਰੱਕ ਵਿੱਚ ਰਹਿੰਦਾ ਹੈਗਾ।
ਸਰ, ਅੱਜ ਆਪਰੇਸ਼ਨ ਸੀਲ ਬਾਰੇ ਥੋੜੀ ਜਾਣਕਾਰੀ ਦੇ ਦਿਓ ਔਰ ਰਿਕਵਰੀ ਜਿਹੜੀ ਹੋਈ ਹੈ ਉਹਦੇ ਬਾਰੇ ਵੀ ਜਾਣ।
ਅੱਜ ਆਪਰੇਸ਼ਨ ਸੀਲ ਦੇ ਤਹਿਤ ਡਿਸਟ੍ਰਿਕਟ ਮੋਹਾਲੀ 'ਚ ਅਸੀਂ ਜਿਹੜੇ ਹੈਗੇ ਨੇ ਇੰਟਰਸਟੇਟ ਸਾਡਾ ਜਿਹੜਾ ਬਾਰਡਰ ਪੈਂਦੇ ਨੇ, ਉੱਤੇ ਦਸ ਨਾਕੇ ਲਾਏ ਹੋਏ ਸੀ ਤੇ ਹਰ ਨਾਕੇ ਦੀ ਸੁਪਰਵਿਜ਼ਨ ਸੀਗੀ ਡੀਐਸਪੀ ਕਰ ਰਹੇ ਸੀ ਤੇ ਓਵਰਆਲ ਸੁਪਰਵਿਜ਼ਨ ਐਸਪੀ ਸਿਟੀ ਤੇ ਐਸਪੀ ਰੂਰਲ ਜਿਹੜੇ ਹੈਗੇ ਨੇ ਆਪਣੇ ਆਪਣੇ ਏਰੀਆ ਸੁਪਰਵਾਈਜ਼ ਕਰ ਰਹੇ ਸੀ। ਤੇ ਇਹ ਨਾਕੇ ਜਿਹੜੀਆਂ ਦੂਜੀਆਂ ਸਟੇਟਸ ਨੇ, ਹਿਮਾਚਲ ਪ੍ਰਦੇਸ਼ ਤੇ ਹਰਿਆਣਾ, ਉੱਥੋਂ ਦੀ ਪੁਲਿਸ ਨਾਲ ਵੀ ਬਾਕਾਇਦਾ ਕੋਆਰਡੀਨੇਸ਼ਨ ਕੀਤੀ ਗਈ। ਕਈ ਨਾਕਿਆਂ ਤੇ ਉਹਨਾਂ ਦੇ ਪੁਲਿਸ ਮੁਲਾਜ਼ਮ ਨਾਲ ਸੀਗੇ। ਕਈ ਜਗ੍ਹਾ ਜਿਵੇਂ ਪੈਰਲਲ ਕੋਈ ਰੋਡ ਜਾਂਦੀ ਹੈ ਕਿ ਉਹਨਾਂ ਨੇ ਕਵਰ ਕੀਤੀ, ਆਪਾਂ ਨੇ ਕੀਤੀ, ਮਤਲਬ ਇਹ ਪ੍ਰੋਪਰ ਇੰਟਰਸਟੇਟ ਪੁਲਿਸ ਦੀ ਕੋਆਰਡੀਨੇਸ਼ਨ ਨਾਲ ਨਾਕਾਬੰਦੀ ਕੀਤੀ ਹੋਈ ਸੀ। ਤੇ ਇਹਦੇ ਦੌਰਾਨ ਸੈਕਿੰਡ ਦੇ ਹਿਸਾਬ ਨਾਲ ਛੱਬੀ ਗੱਡੀਆਂ ਚੈੱਕ ਕੀਤੀਆਂ ਗਈਆਂ, ਟ੍ਰੈਫਿਕ ਵਾਇਲੇਟਰ ਵੀ ਚੈੱਕ ਕੀਤੇ ਗਏ। ਤਕਰੀਬਨ ਇੱਕ ਸੌ ਸੱਠ ਦੇ ਕਰੀਬ ਟ੍ਰੈਫਿਕ ਚਲਾਨ ਹੁਣ ਤੱਕ ਹੋ ਚੁੱਕੇ ਨੇ। ਬਾਕੀ ਜਿਹੜੀ ਸਭ ਤੋਂ ਅਹਿਮ ਰਿਕਵਰੀ ਹੈ, ਉਹ ਇਸ ਹੰਡੇਸਰੇ ਵਾਲੇ ਨਾਕੇ ਤੇ, ਇਹ ਜਿਹੜੀ ਲਿੰਕ ਰੋਡ ਹੈ ਹੰਡੇਸਰੇ ਤੋਂ ਅੰਬਾਲੇ ਨੂੰ ਜਾਂਦੀ ਹੈ, ਇੱਥੇ ਜਦੋਂ ਸਬ ਇੰਸਪੈਕਟਰ ਜੀਵਨ ਸਿੰਘ ਨੇ ਇੱਕ ਟਰੱਕ ਸੀਗਾ ਐਚ ਆਰ ਅਠਵੰਜਾ ਏ ਪੈਂਤੀ ਅੱਸੀ, ਇਹਨੂੰ ਰੋਕ ਕੇ ਚੈੱਕ ਕੀਤਾ ਤਾਂ ਇਹਦੇ ਵਿੱਚੋਂ ਜਿਹੜੀ ਹੈਗੀ ਹੈ ਇਹ ਆਪਣੀ ਇੰਡੀਅਨ ਮੇਡ ਫੋਰਨ ਲਿਕਰ ਜਿਹੜੀ ਵਿਸਕੀ ਹੈ ਇੰਪੀਰੀਅਲ ਬਲੂ, ਉਹ ਮਿਲੀ ਹੈਗੀ ਹੈ। ਤੇ ਇਹਨੂੰ ਅਸੀਂ ਟਰੱਕ ਚੋਂ ਲਾਹ ਰਹੇ ਹਾਂ, ਕਾਰਵਾਈ ਸ਼ੁਰੂ ਹੋ ਰਹੀ, ਤੁਸੀਂ ਦੇਖੋ ਤਫਤੀਸ਼ ਚੱਲ ਰਹੀ ਹੈ। ਤਕਰੀਬਨ ਹੁਣ ਤੱਕ ਸਾਢੇ ਚਾਰ ਸੌ ਪੇਟੀ ਦਾ ਉਤਰਿਆ ਹੀ, ਬਾਕੀ ਹਲੇ ਅੱਧਾ ਕੁ ਟਰੱਕ ਵਿੱਚ ਰਹਿੰਦਾ ਹੈਗਾ। ਤੇ ਟੋਟਲ ਦੇਖਦੇ ਹਾਂ ਕਿੰਨੀ ਰਿਕਵਰੀ ਹੁੰਦੀ ਹੈ। ਮੇਰੇ ਹਿਸਾਬ ਨਾਲ ਛੇ ਸੌ ਤੋਂ ਸੱਤ ਸੌ ਬਾਕਸ ਜਿਹੜਾ ਹੈਗਾ ਸ਼ਰਾਬ ਦਾ ਇਹਦੇ ਵਿੱਚ ਇਹਨਾਂ ਨੇ ਨਜਾਇਜ਼ ਤੌਰ ਤੇ ਲਿਜਾ ਰਹੇ ਸੀ।
ਸਰ, ਇਹਦੇ ਵਿੱਚ ਕਿੰਨੇ ਗ੍ਰਿਫਤਾਰੀਆਂ ਹੋਈਆਂ, ਕੁਝ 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 ਅਜੇ ਤੱਕ ਸਾਹਮਣੇ ਆਇਆ?
ਗ੍ਰਿਫਤਾਰੀ ਇਹਦੇ ਵਿੱਚ ਇੱਕ ਡਰਾਈਵਰ ਹੈ, ਇੱਕ ਉਹਦਾ ਅਸਿਸਟੈਂਟ ਹੈ। ਡਰਾਈਵਰ ਨੇ ਦੱਸਿਆ ਉਹਦਾ ਨਾਮ ਦੇਦਾ ਰਾਮ ਹੈ ਤੇ ਜਿਹੜਾ ਉਹਦਾ ਹੈਗਾ ਅਸਿਸਟੈਂਟ ਡਰਾਈਵਰ, ਉਹ ਹੈਗਾ ਬੂਬੀ ਰਾਮ। ਦੋਨੇ ਡਿਸਟ੍ਰਿਕਟ ਬਾੜਮੇਰ ਰਾਜਸਥਾਨ ਦੇ ਰਹਿਣ ਵਾਲੇ ਨੇ। ਤੇ ਬਾਕੀ ਜਿਹੜਾ ਕੇਸ ਹੈ ਹਲੇ ਪ੍ਰੀਲਿਮ ਸਟੇਜ ਤੇ ਹੈ। ਹਾਲੇ ਤਾਂ ਅਸੀਂ ਇਹਨੂੰ ਕਾਊਂਟ ਕਰਕੇ, ਸੀਲ ਕਰਕੇ, ਪਹਿਲਾਂ ਜਿਹੜੀ ਮੌਕੇ ਦੀ ਇਨਵੈਸਟੀਗੇਸ਼ਨ ਕੰਪਲੀਟ, ਫਿਰ ਇਹਦੇ ਪੁੱਛਗਿੱਛ ਕਰਦੇ ਹਾਂ, ਫਿਰ ਪਤਾ ਲੱਗੂਗਾ ਕੀ ਕੀ ਲਿਆ ਰਹੇ। Thank you. Truck ਸੀਗਾ ਐਚ ਆਰ ਅਠਵੰਜਾ ਏ ਪੈਂਤੀ ਅੱਸੀ, ਇਹਨੂੰ ਰੋਕ ਕੇ ਚੈੱਕ ਕੀਤਾ ਤਾਂ ਇਹਦੇ ਵਿੱਚੋਂ ਜਿਹੜੀ ਹੈਗੀ ਹੈ ਇਹ ਆਪਣੀ ਇੰਡੀਅਨ ਮੇਡ ਫੋਰਨ ਲਿਕਰ ਜਿਹੜੀ ਵਿਸਕੀ ਹੈ ਇੰਪੀਰੀਅਲ ਬਲੂ, ਉਹ ਮਿਲੀ ਹੈਗੀ ਹੈ। ਤਕਰੀਬਨ ਹੁਣ ਤੱਕ ਸਾਢੇ ਚਾਰ ਸੌ ਪੇਟੀ ਦਾ ਉਤਰਿਆ ਹੀ, ਬਾਕੀ ਹਲੇ ਅੱਧਾ ਕੁ ਟਰੱਕ ਵਿੱਚ ਰਹਿੰਦਾ ਹੈਗਾ।
ਸਰ, ਅੱਜ ਆਪਰੇਸ਼ਨ ਸੀਲ ਬਾਰੇ ਥੋੜੀ ਜਾਣਕਾਰੀ ਦੇ ਦਿਓ ਔਰ ਰਿਕਵਰੀ ਜਿਹੜੀ ਹੋਈ ਹੈ ਉਹਦੇ ਬਾਰੇ ਵੀ ਜਾਣ।
ਅੱਜ ਆਪਰੇਸ਼ਨ ਸੀਲ ਦੇ ਤਹਿਤ ਡਿਸਟ੍ਰਿਕਟ ਮੋਹਾਲੀ 'ਚ ਅਸੀਂ ਜਿਹੜੇ ਹੈਗੇ ਨੇ ਇੰਟਰਸਟੇਟ ਸਾਡਾ ਜਿਹੜਾ ਬਾਰਡਰ ਪੈਂਦੇ ਨੇ, ਉੱਤੇ ਦਸ ਨਾਕੇ ਲਾਏ ਹੋਏ ਸੀ ਤੇ ਹਰ ਨਾਕੇ ਦੀ ਸੁਪਰਵਿਜ਼ਨ ਸੀਗੀ ਡੀਐਸਪੀ ਕਰ ਰਹੇ ਸੀ ਤੇ ਓਵਰਆਲ ਸੁਪਰਵਿਜ਼ਨ ਐਸਪੀ ਸਿਟੀ ਤੇ ਐਸਪੀ ਰੂਰਲ ਜਿਹੜੇ ਹੈਗੇ ਨੇ ਆਪਣੇ ਆਪਣੇ ਏਰੀਆ ਸੁਪਰਵਾਈਜ਼ ਕਰ ਰਹੇ ਸੀ। ਤੇ ਇਹ ਨਾਕੇ ਜਿਹੜੀਆਂ ਦੂਜੀਆਂ ਸਟੇਟਸ ਨੇ, ਹਿਮਾਚਲ ਪ੍ਰਦੇਸ਼ ਤੇ ਹਰਿਆਣਾ, ਉੱਥੋਂ ਦੀ ਪੁਲਿਸ ਨਾਲ ਵੀ ਬਾਕਾਇਦਾ ਕੋਆਰਡੀਨੇਸ਼ਨ ਕੀਤੀ ਗਈ। ਕਈ ਨਾਕਿਆਂ ਤੇ ਉਹਨਾਂ ਦੇ ਪੁਲਿਸ ਮੁਲਾਜ਼ਮ ਨਾਲ ਸੀਗੇ। ਕਈ ਜਗ੍ਹਾ ਜਿਵੇਂ ਪੈਰਲਲ ਕੋਈ ਰੋਡ ਜਾਂਦੀ ਹੈ ਕਿ ਉਹਨਾਂ ਨੇ ਕਵਰ ਕੀਤੀ, ਆਪਾਂ ਨੇ ਕੀਤੀ, ਮਤਲਬ ਇਹ ਪ੍ਰੋਪਰ ਇੰਟਰ ਸਟੇਟ ਪੁਲਿਸ ਦੀ ਕੋਆਰਡੀਨੇਸ਼ਨ ਨਾਲ ਨਾਕਾਬੰਦੀ ਕੀਤੀ ਹੋਈ ਸੀ। ਤੇ ਇਹਦੇ ਦੌਰਾਨ ਸੈਕਿੰਡ ਦੇ ਹਿਸਾਬ ਨਾਲ ਛੱਬੀ ਗੱਡੀਆਂ ਚੈੱਕ ਕੀਤੀਆਂ ਗਈਆਂ, ਟ੍ਰੈਫਿਕ ਵਾਇਲੇਟਰ ਵੀ ਚੈੱਕ ਕੀਤੇ ਗਏ। ਤਕਰੀਬਨ ਇੱਕ ਸੌ ਸੱਠ ਦੇ ਕਰੀਬ ਟ੍ਰੈਫਿਕ ਚਲਾਨ ਹੁਣ ਤੱਕ ਹੋ ਚੁੱਕੇ ਨੇ। ਬਾਕੀ ਜਿਹੜੀ ਸਭ ਤੋਂ ਅਹਿਮ ਰਿਕਵਰੀ ਹੈ, ਉਹ ਇਸ ਹੰਡੇਸਰੇ ਵਾਲੇ ਨਾਕੇ ਤੇ, ਇਹ ਜਿਹੜੀ ਲਿੰਕ ਰੋਡ ਹੈ ਹੰਡੇਸਰੇ ਤੋਂ ਅੰਬਾਲੇ ਨੂੰ ਜਾਂਦੀ ਹੈ, ਇੱਥੇ ਜਦੋਂ ਸਬ ਇੰਸਪੈਕਟਰ ਜੀਵਨ ਸਿੰਘ ਨੇ ਇੱਕ ਟਰੱਕ ਸੀਗਾ ਐਚ ਆਰ ਅਠਵੰਜਾ ਏ ਪੈਂਤੀ ਅੱਸੀ, ਇਹਨੂੰ ਰੋਕ ਕੇ ਚੈੱਕ ਕੀਤਾ ਤਾਂ ਇਹਦੇ ਵਿੱਚੋਂ ਜਿਹੜੀ ਹੈਗੀ ਹੈ ਇਹ ਆਪਣੀ ਇੰਡੀਅਨ ਮੇਡ ਫੋਰਨ ਲਿਕਰ ਜਿਹੜੀ ਵਿਸਕੀ ਹੈ ਇੰਪੀਰੀਅਲ ਬਲੂ, ਉਹ ਮਿਲੀ ਹੈਗੀ ਹੈ। ਤੇ ਇਹਨੂੰ ਅਸੀਂ ਟਰੱਕ ਚੋਂ ਲਾਹ ਰਹੇ ਹਾਂ, ਕਾਰਵਾਈ ਸ਼ੁਰੂ ਹੋ ਰਹੀ, ਤੁਸੀਂ ਦੇਖੋ ਤਫਤੀਸ਼ ਚੱਲ ਰਹੀ ਹੈ। ਤਕਰੀਬਨ ਹੁਣ ਤੱਕ ਸਾਢੇ ਚਾਰ ਸੌ ਪੇਟੀ ਦਾ ਉਤਰਿਆ ਹੀ, ਬਾਕੀ ਹਲੇ ਅੱਧਾ ਕੁ ਟਰੱਕ ਵਿੱਚ ਰਹਿੰਦਾ ਹੈਗਾ। ਤੇ ਟੋਟਲ ਦੇਖਦੇ ਹਾਂ ਕਿੰਨੀ ਰਿਕਵਰੀ ਹੁੰਦੀ ਹੈ। ਮੇਰੇ ਹਿਸਾਬ ਨਾਲ ਛੇ ਸੌ ਤੋਂ ਸੱਤ ਸੌ ਬਾਕਸ ਜਿਹੜਾ ਹੈਗਾ ਸ਼ਰਾਬ ਦਾ ਇਹਦੇ ਵਿੱਚ ਇਹਨਾਂ ਨੇ ਨਜਾਇਜ਼ ਤੌਰ ਤੇ ਲਿਜਾ ਰਹੇ ਸੀ ਸਮਗਲ।
ਸਰ, ਇਹਦੇ ਵਿੱਚ ਕਿੰਨੇ ਗ੍ਰਿਫਤਾਰੀਆਂ ਹੋਈਆਂ? ਪੁੱਛਗਿੱਛ ਕੁਝ ਅਜੇ ਤੱਕ ਸਾਹਮਣੇ ਆਇਆ?
ਗ੍ਰਿਫਤਾਰੀ ਇਹਦੇ ਚ ਇੱਕ ਡਰਾਈਵਰ ਹੈ, ਇੱਕ ਉਹਦਾ ਅਸਿਸਟੈਂਟ ਹੈ। ਡਰਾਈਵਰ ਨੇ ਦੱਸਿਆ ਉਹਦਾ ਨਾਮ ਦੇਦਾ ਰਾਮ ਹੈ ਤੇ ਜਿਹੜਾ ਉਹਦਾ ਹੈਗਾ ਅਸਿਸਟੈਂਟ ਡਰਾਈਵਰ, ਉਹ ਹੈਗਾ ਬੂਬੀ ਰਾਮ। ਦੋਨੇ ਡਿਸਟ੍ਰਿਕਟ ਬਾੜਮੇਰ, ਰਾਜਸਥਾਨ ਦੇ ਰਹਿਣ ਵਾਲੇ ਨੇ। ਤੇ ਬਾਕੀ ਜਿਹੜਾ ਕੇਸ ਹੈ ਹਲੇ ਪ੍ਰੀਲਿਮ ਸਟੇਜ ਤੇ ਹੈ। ਹਾਲੇ ਤਾਂ ਅਸੀਂ ਇਹਨੂੰ ਕਾਊਂਟ ਕਰਕੇ, ਸੀਲ ਕਰਕੇ, ਪਹਿਲਾਂ ਜਿਹੜੀ ਮੌਕੇ ਦੀ ਇਨਵੈਸਟੀਗੇਸ਼ਨ ਕੰਪਲੀਟ, ਫਿਰ ਇਹਦੇ ਪੁੱਛ ਕਰਦੇ ਹਾਂ, ਫਿਰ ਪਤਾ ਲੱਗੂਗਾ ਕੀ ਕੀ ਆ ਰਿਹਾ। Thank you.